ਨਾ ਬਈ।
ਜੱਸਾ ਭੰਨਾ ਸੋਲ ਜੋਰਡਨ ਵਾਸੀ,
ਸਤਾਈ ਨੰਬਰ ਡੇਰਾ ਭਾਈ ਸਾਧੂ ਰੁੜਕਾ ਕਲਾਂ। ਲਿਆਓ ਪੁਜਾਰੀ ਆਪਣੀ ਤੇ ਜੋਗ ਲਾ ਕੇ ਕਰ ਲਓ ਬਈ।
ਚਲੋ ਧੰਨਵਾਦ ਜੀ।
ਅਠਤਾਲੀ,
ਸਤਾਈ ਨੰਬਰ ਵਾਲੇ ਜੋੜੀ ਲਾ ਕੇ ਲਿਆਓ।
ਅਮਰੀਕ ਸਿੰਘ ਜੀ ਧਾਰੀਵਾਲ ਨੰਬਰਦਾਰ ਸਾਹਿਬ, ਉਹਨਾਂ ਵੱਲੋਂ ਵੀ ਸੌ ਰੁਪਏ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ।
ਉਣੰਜਾ, ਪੰਜਾਹ,
ਪੌਣੇ ਪੰਜਾਹ ਗੇੜੇ, ਚਾਰ ਮਿੰਟ।
ਇਕਵੰਜਾ,
ਬਹਿ ਕੇ।
ਵਾਰਡ ਨੰਬਰ ਦੋ ਤੋਂ ਚੁਣੇ ਗਏ ਪੰਚਾਇਤ ਮੈਂਬਰ ਉਹਨਾਂ ਦਾ ਹਸਬੈਂਡ ਪ੍ਰੇਮ ਬੰਗੜ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਆ।
ਨਾ ਬਈ, ਨਾ ਨਾ ਮੇਰਾ ਵੀਰ, ਨਾ ਮਾਰ।
ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਤੇ ਆਉਣ ਦੀ ਕਿਰਪਾਲਤਾ ਕਰੋ।
ਬੱਲੇ ਖਿਆਲ ਨਾਲੇ।
ਸਾਡੇ ਪੰਚਾਇਤ ਮੈਂਬਰ ਅੰਗਰੇਜ਼ ਸਿੰਘ ਜੀ ਮਾਨ, ਉਹਨਾਂ ਨੂੰ ਵੀ ਬੇਨਤੀ ਆ ਕਿ ਉਹ ਵੀ
ਚੁਰੰਜਾ,
ਨਾ ਬਈ, ਫਿਰ ਦੇਖ ਲੈ, ਕਹਿੰਦੇ ਕਹਿੰਦੇ ਨਾ ਮਾਰੀ ਚੱਲ।
ਆਪਣਾ ਸਰੋਪਾ ਸਨਮਾਨ ਚਿੰਨ੍ਹ ਲੈ ਲਓ ਜੀ। ਪੰਚਾਇਤ ਮੈਂਬਰ ਅੰਗਰੇਜ਼ ਸਿੰਘ ਜੀ ਮਾਨ।
ਛਪੰਜਾ, ਸਤਵੰਜਾ, ਅਠਵੰਜਾ,
ਨਾ ਬਈ, ਬਿੱਲੇ ਪਾ ਖਿਆਲ ਨਾਲ।
ਪਿੰਦਾ ਮੱਲੀ, ਨਿੰਦਾ ਮੱਲੀ ਤੇ ਅਮਰੀਕ ਸਿੰਘ ਮੱਲੀ, ਉਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ ਜੀ।
ਸੱਠ,
ਨਾ ਫਿਰ ਬਈ, ਹੁਣ ਇਹ ਤੂੰ ਆ ਕੱਟ ਹੋ ਜਾਣੀ ਆ।
ਇਕਾਹਠ,
ਗੁਰਵੀਰ ਸਿੰਘ ਜੀ ਸੋਹਲ ਇਟਲੀ ਨਿਵਾਸੀ, ਉਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ। ਕਮਲ ਬਾਬਾ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ ਜੀ।
ਚੌਂਹਠ,
ਸਤਾਈ ਨੰਬਰ ਵਾਲੇ ਜੋਗ ਲਾ ਕੇ ਲਿਆਓ ਬਈ।
ਪੈਂਹਠ,
ਡੇਰਾ ਭਾਈ ਸਾਧੂ ਰੜਕਾ ਕਲਾਂ।
ਛਿਆਹਠ,
ਬਹਿ ਕੇ, ਬਹਿ ਕੇ ਮੇਰਾ ਵੀ।
ਸਤਾਹਠ, ਅਠਾਹਠ, ਉਣਹੱਤਰ, ਲਾਸਟ ਕਿਹੜਾ ਜੀ? ਸੱਤਰ।
ਪੰਜ ਮਿੰਟ ਬਵੰਜਾ ਸਕਿੰਟ ਜ਼ੀਰੋ ਸੱਤ ਪੁਆਇੰਟ ਪੰਜ ਬਵੰਜਾ।
ਸੱਤ, ਅੱਠ, ਨੌ।
ਸਵਰਗਵਾਸੀ ਆਸਾ ਸਿੰਘ ਇੰਪਰ ਤੇ ਜਗਵਿੰਦਰ ਸਿੰਘ ਜੂਸੇ, ਉਹਨਾਂ ਵੱਲੋਂ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ ਜੀ।
ਗਿਆਰਾਂ,
ਸਵਰਗਵਾਸੀ ਮੋਹਨ ਸਿੰਘ ਜੀ ਜੈਲਦਾਰ ਦੇ ਪਰਿਵਾਰ ਵੱਲੋਂ ਸੌ ਰੁਪਈਆ ਆ ਗਿਆ, ਤਹਿ ਦਿਲੋਂ ਧੰਨਵਾਦ।
ਬਾਰਾਂ,
ਮੈਂ ਬੇਨਤੀ ਕਰਾਂ ਵਿਸ਼ਾਲ ਕੁਮਾਰ ਜੀ ਪਟਵਾਰੀ, ਜਿਹੜੇ ਕਿ ਅੱਟਾ ਪਿੰਡ ਵੀ ਉਹਨਾਂ ਦੇ
ਤੇਰਾਂ, ਚੌਦਾਂ,
ਸਾਢੇ ਤੇਰਾਂ ਜਿਹੜੇ ਆ ਵੀ ਇੱਕ ਮਿੰਟ ਦੇ।
ਸਨਮਾਨ ਚਿੰਨ੍ਹ ਲੈ ਲਓ ਜੀ, ਵਿਸ਼ਾਲ ਪਟਵਾਰੀ।
ਪੰਦਰਾਂ,
ਜੋਗ ਮੇਜਰ ਸਿੰਘ ਭਾਰਤਵਾਜੀਆਂ ਦੀ ਚੱਲਦੀ ਆਵੇ।
ਸਵਰਗ।
ਵਾਸੀ
ਸੋਲਾਂ,
ਮੁਖਤਿਆਰ ਸ਼ੇਰਪੁਰ ਹਕਾਵਾ ਇਸ ਯੋਗ ਦਾ।
ਮੋਹਨ ਸਿੰਘ ਜੀ ਜੈਲਦਾਰ ਦੇ ਪਰਿਵਾਰ ਵੱਲੋਂ ਵੀ ਆਇਆ ਮਾਨ ਸਨਮਾਨ, ਤਹਿ ਦਿਲੋਂ ਧੰਨਵਾਦ ਜੀ।
ਸਤਾਰਾਂ,
ਵੈਟਰਨਰੀ ਡਾਕਟਰ ਗੁਲਜ਼ਾਰ ਸਿੰਘ ਜੀ, ਉਹਨਾਂ ਵੱਲੋਂ ਦੋ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ ਜੋੜੀ ਲਈ, ਤਹਿ ਦਿਲੋਂ ਧੰਨਵਾਦ ਜੀ।
ਅਠਾਰਾਂ, ਉੱਨੀ,
ਬਈ ਮੰਨਾ ਸੋਲ, ਜੱਸਾ ਸੋਲ, ਸੁੱਖਾ ਇਟਲੀ ਤੇ ਨੀਰਜ ਯੂ ਐਸ ਏ
ਵੀਹ,
ਖਿਆਲ ਹੈ, ਬਹੁਤ ਸੋਹਣੀ ਚੱਲਦੀ ਜੋ ਪਿਆਰ ਨਾਲ ਮੇਰਾ ਵੀ ਰੱਖ ਜਾਣੀ।
ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ।
ਇੱਕੀ,
ਜਤਿੰਦਰ ਕੌਰ ਯੂਕੇ,
ਬਾਈ,
ਇਹਨਾਂ ਦੇ ਮਗਰ ਉਣੰਜਾ ਨੰਬਰ ਤੇ ਸੋਢੀ ਰਸੂਲਪੁਰ ਯੋਗ ਆਪਣੀ ਤਿਆਰ ਰੱਖਿਓ ਬਈ।
ਇਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ ਜੀ ਜਤਿੰਦਰ ਕੌਰ ਯੂਕੇ।
ਤੇਈ,
ਉਣੰਜਾ ਨੰਬਰ ਸੋਢੀ ਰਸੂਲਪੁਰ,
ਚੌਵੀ,
ਗੁਰਕੀਰਤ ਸਿੰਘ ਮੱਲੀ, ਇਹਨਾਂ ਵੱਲੋਂ ਵੀ ਦੋ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦੀ ਹਾਂ ਜੀ ਗੁਰਕੀਰਤ ਸਿੰਘ ਮੱਲੀ।
ਪੰਜੀ, ਛੱਬੀ,
ਸਵਾ ਪੱਚੀਆਂ ਤੋਂ ਕਰਮ ਉੱਪਰ ਦੋ ਮਿੰਟ ਬਈ।
ਗੁਰਫਤਿਹ ਸਿੰਘ ਮੱਲੀ, ਇਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦੀ ਹਾਂ ਜੀ ਗੁਰਫਤਿਹ ਸਿੰਘ ਮੱਲੀ।
ਸਤਾਈ, ਅਠਾਈ, ਉਨੱਤੀ,
ਖਿਆਲ ਨਾਲ ਵੀ, ਖਿਆਲ ਨਾਲ,
ਬਈ ਰੋਬਨਜੀਤ ਸਿੰਘ ਮੱਲੀ, ਗਗਨਦੀਪ ਸਿੰਘ ਜੀ ਮੱਲੀ, ਕੈਨੇਡਾ ਨਿਵਾਸੀ ਵਾਲਿਆਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦੀ ਹਾਂ ਜੀ।
ਤੀਹ, ਇਕੱਤੀ,
ਅੰਮ੍ਰਿਤਪਾਲ ਸਿੰਘ ਜੀ ਜੌੜ ਇੰਗਲੈਂਡ ਵਾਸੀ, ਇਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ ਜੀ।
ਬੱਤੀ, ਤੇਤੀ,
ਖਿਆਲ ਰੱਖ ਕੇ ਬਈ, ਪਿਆਰ ਨਾਲ,
ਰਾਜਵੀਰ ਸਿੰਘ ਜੀ ਦਾਦੂਵਾਲ ਕੈਨੇਡਾ ਨਿਵਾਸੀ, ਨਹੀਂ ਅਮਰੀਕਾ ਨਿਵਾਸੀ, ਇਹਨਾਂ ਵੱਲੋਂ ਵੀ ਸੌ ਰੁਪਈਆ ਆ ਗਿਆ ਜੀ, ਤਹਿ ਦਿਲੋਂ ਧੰਨਵਾਦ।
ਚੌਂਤੀ, ਪੈਂਤੀ, ਛੱਤੀ,
ਪਿਆਰ ਨਾਲ ਬਈ।
ਸੈਂਤੀ,
ਸਾਢੇ ਛੱਤੀਆਂ ਤੋਂ ਦੋ ਕਰਮ ਉੱਪਰ ਤਿੰਨ ਮਿੰਟ।
ਅਠੱਤੀ,
ਛੱਡ ਦੇ ਪੁੱਛ ਬਈ,
ਉਨਤਾਲੀ, ਚਾਲੀ, ਇਕਤਾਲੀ, ਬਤਾਲੀ,
ਬਈ ਸਨੀ ਮੱਲੀ ਇੰਗਲੈਂਡ ਵਾਸੀ ਵਾਲਿਆਂ ਵੱਲੋਂ ਸ਼ੇਤਰਾ ਭਾਜੀ ਰਾਹੀਂ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ, ਤਹਿ ਦਿਲੋਂ ਧੰਨਵਾਦ ਜੀ।
ਤਰਤਾਲੀ, ਚੁਤਾਲੀ,
ਸਨੀ ਮੱਲੀ ਇੰਗਲੈਂਡ ਵਾਸੀ ਜਿਹੜਾ ਕਿ ਲਾਈਵ ਦੇਖਦਾ ਸਵੇਰ ਦਾ ਪ੍ਰੋਗਰਾਮ।
ਪੰਤਾਲੀ,
ਛੱਡ ਕੇ ਪੁੱਛ ਬਈ। ਉਣੰਜਾ ਨੰਬਰ ਤੇ ਇਹਨਾਂ ਤੋਂ ਮਗਰ ਸੋਢੀ ਰਸੂਲਪੁਰ ਜੋਗ ਆਪਣੀ ਰੱਖੋ ਤਿਆਰ ਬਈ।
ਛਿਆਲੀ, ਸੰਤਾਲੀ,
ਛੱਡ ਦੇ ਪੁੱਛ ਮੁਖਤਿਆਰ।
ਅੜਤਾਲੀ,
ਦੋ ਕਰਮਾਂ ਘੱਟ ਅੜਤਾਲੀ ਗੇੜੇ, ਚਾਰ ਮਿੰਟ।
ਉਣੰਜਾ, ਪੰਜਾਹ।
ਇਕਵੰਜਾ,
ਬਖਤਾਵਰ ਸਿੰਘ ਜੀ ਸੋਹਲ ਕੈਨੇਡਾ ਨਿਵਾਸੀ ਤੇ ਰਾਜਵੰਸ਼ ਸਿੰਘ ਸੋਹਲ ਇੰਗਲੈਂਡ ਵਾਸੀ,
ਬਵੰਜਾ,
ਛੱਡ ਕੇ ਪੁੱਛ ਬਈ,
ਇਹਨਾਂ ਵੱਲੋਂ ਸੌ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆਇਆ, ਤਹਿ ਦਿਲੋਂ ਧੰਨਵਾਦ ਜੀ।
ਤਰਵੰਜਾ,
ਅਜੀਤ ਸਿੰਘ ਜੀ ਮੱਲੀ ਟਾਈਗਰ ਭਾਜੀ, ਇਹਨਾਂ ਵੱਲੋਂ ਵੀ ਸੌ ਰੁਪਈਆ ਸਪੈਸ਼ਲ ਪ੍ਰਾਈਜ਼ ਆ ਗਿਆ,
ਪਿਆਰ ਨਾਲ ਬਈ, ਪਿਆਰ
ਚੁਰੰਜਾ,
ਤਹਿ ਦਿਲੋਂ ਧੰਨਵਾਦ ਜੀ।
ਨਾਲ।
ਅਜੀਤ ਸਿੰਘ ਜੀ ਮੱਲੀ ਟਾਈਗਰ ਭਾਜੀ।
ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਨਾਹਠ,
ਸਾਢੇ ਅਠਵੰਜਾ ਤੋਂ ਦੋ ਕਰਮਾਂ ਉੱਪਰ ਪੰਜ ਮਿੰਟ।
ਸੱਠ, ਇਕਾਹਠ, ਬਾਹਠ, ਤਰੇਹਠ,
ਖਿਆਲ ਨਾਲ ਬਈ,
ਚੌਂਹਠ, ਪੈਂਹਠ,
ਪਿਆਰ ਨਾਲ ਬਈ।
ਛਿਆਹਠ, ਸਤਾਹਠ,
ਛੱਡ ਕੇ ਪੁੱਛ ਬਈ, ਛੱਡ ਦੇ, ਛੱਡ ਦੇ ਮੇਰਾ ਵੀਰ, ਵਧੀਆ ਚੱਲਦੇ ਆ।
ਅਠਾਹਠ,
ਹਾਂਜੀ,
ਉਣਹੱਤਰ। ਲਾਸਟ ਗੇੜਾ ਜੀ। ਸੱਤਰ।
ਸੋਨੀਆ ਦਾਦਰਾ ਸਰਪੰਚ ਸਾਹਿਬ ਪਿੰਡ ਅੱਟਾ।